ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਫ਼ਿਓਦਰ ਦੋਸਤੋਵਸਕੀ ਜੀ ਦਾ ਰੂਸੀ ਨਾਵਲ the uncle's dream ਦਾ ਪੰਜਾਬੀ ਅਨੁਵਾਦ khaaba de klire, ਅਨੁਵਾਦ ਕਰਤਾ ਪ੍ਰੋਫੈਸਰ ਜਸਪਾਲ ਘਈ। ਭਾਗ ਛੇ। ਸੋਫੀਆ ਪੀਟਰੋਵਨਾ, ਜੋ ਕਰਨਲ ਤਾਰਪੁਚੀਨ ਦੀ ਪਤਨੀ ਸੀ, ਬਹੁਤ ਸ਼ੁਰੀਲੇ ਸੁਭਾਅ ਦੀ ਸੀ। ਬੋਲਣ ਵਿੱਚ ਤਾਂ ਉਹ ਚਿੜੀਆਂ ਦੇ ਕਬੀਲੇ ਦੀ ਮੈਂਬਰ ਜਾਪਦੀ ਸੀ। ਉਮਰ ਪੱਖੋਂ ਉਹ ਪੰਜਾਹ ਸਾਲ ਦੀ ਸੀ। ਖੂਬਸੂਰਤ ਅੱਖਾਂ ਸਨ। ਚਿਹਰੇ ਤੇ ਥਾਂ-ਥਾਂ ਪੀਲੇ ਡੱਬ ਜਿਹੇ ਪਏ ਹੋਏ ਸਨ। ਕੱਦ ਮਧਰਾ ਸੀ, ਸਰੀਰ ਕਮਜ਼ੋਰ ਸੀ। ਕਾਲੇ ਰੰਗ ਦਾ ਲਿਬਾਸ ਪਾਇਆ ਹੋਇਆ ਸੀ। ਉਸ ਨੂੰ ਹਮੇਸ਼ਾ ਅਚਬੀ ਜਿਹੀ ਲੱਗੀ ਰਹਿੰਦੀ ਸੀ। ਕਦੇ ਇੱਕ ਥਾਂ ਤੇ ਟਿਕ ਕੇ ਨਹੀਂ ਬੈਠਦੀ ਸੀ। ਸੋਫੀਆ ਨੂੰ ਸ਼ਹਿਰ ਦੀ ਬਹੁਤ ਵੱਡੀ ਸਾਜ਼ਿਸ਼ ਤੇ ਸ਼ੜਯੰਤਰੀ ਔਰਤ ਮੰਨਿਆ ਜਾਂਦਾ ਸੀ। ਉਹ ਹਰ ਥਾਂ ਤੇ ਇਸ ਗੱਲ ਦਾ ਰੋਹਬ ਜਮਾਉਂਦੀ ਸੀ ਕਿ ਉਹ ਇਸ ਕਰਨਲ ਦੀ ਪਤਨੀ ਹੈ, ਭਾਵੇਂ ਕਿ ਉਹ ਆਪਣੇ ਕਰਨਲ ਪਤੀ ਨਾਲ ਵੀ ਲੜ ਪੈਂਦੀ ਸੀ ਅਤੇ ਲੜਦਿਆਂ ਲੜਦਿਆਂ ਉਸ ਦਾ ਮੂੰਹ ਨੋਚ ਲੈਂਦੀ ਸੀ। ਉਸ ਦੀ ਇੱਕ ਹੋਰ ਵੀ ਆਦਤ ਸੀ। ਉਹ ਦੁਪਹਿਰੇ ਲੰਚ ਤੋਂ ਪਹਿਲਾਂ ਵੋਦਕਾ ਦੇ ਚਾਰ ਪੈਗ ਪੀਂਦੀ ਸੀ ਤੇ ਫਿਰ ਸ਼ਾਮ ਨੂੰ ਡਿਨਰ ਤੋਂ ਪਹਿਲਾਂ ਚਾਰ ਪੈਗ ਹੋਰ ਪੀਂਦੀ ਸੀ। ਉਹ ਮਿਸਿਜ਼ ਐਂਟੀਪੋਵਾ ਨਾਲ ਪਾਗਲਪਨ ਦੀ ਹੱਦ ਤੱਕ ਨਫ਼ਰਤ ਕਰਦੀ ਸੀ। ਮੈਂ ਤਾਂ ਬਸ ਇੱਕ ਮਿੰਟ ਵਾਸਤੇ ਆਈ ਹਾਂ, ਮੇਰੀ ਪਰੀ ਮਾਰੀਆ, ਉਸਨੇ ਵਿਖਾਵਾ ਕਰਦਿਆਂ ਕਿਹਾ, ਬੈਠਣ ਦਾ ਟਾਈਮ ਨਹੀਂ। ਮੈਂ ਤਾਂ ਤੈਨੂੰ ਖ਼ਬਰਸਾਰ ਦੇਣ ਆਈ ਹਾਂ ਕਿ ਸ਼ਹਿਰ ਵਿੱਚ ਕੀ ਚੱਲ ਰਿਹਾ ਹੈ। ਇਸ ਬੁੱਢੇ ਪ੍ਰਿੰਸ ਪਿੱਛੇ ਤਾਂ ਸ਼ਹਿਰ ਦੀਆਂ ਸਾਰੀਆਂ ਸੁੰਦਰ ਔਰਤਾਂ ਕਮਲੀਆਂ ਹੋਈਆਂ ਫਿਰਦੀਆਂ ਹਨ। ਉਸ ਲਈ ਮੱਛੀਆਂ ਫੜ ਰਹੀਆਂ ਨੇ, ਉਸ ਨੂੰ ਖਿੱਚੀ ਫਿਰਦੀਆਂ ਨੇ, ਉਸ ਨੂੰ ਸ਼ੈਂਪੇਨ ਭੇਂਟ ਕਰ ਰਹੀਆਂ ਨੇ। ਤੈਨੂੰ ਯਕੀਨ ਨਹੀਂ ਆਉਣਾ ਕਿ ਉਸ ਕਾਰਨ ਸ਼ਹਿਰ ਵਿੱਚ ਇੰਨੀ ਹਲਚਲ ਮਚੀ ਹੋਈ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਉਸ ਨੂੰ ਆਪਣੇ ਘਰੋਂ ਬਾਹਰ ਕਿਉਂ ਜਾਣ ਦਿੱਤਾ। ਇਸ ਵੇਲੇ ਉਹ ਨਤਾਲੀਆ ਦਮਿਤਰੀਯੇਵਨਾ ਦੇ ਘਰ ਬੈਠਾ ਹੈ। ਨਤਾਲੀਆ ਦੇ ਘਰੇ? ਮਾਰੀਆ ਗੁੱਸੇ ਨਾਲ ਉਛਲਦੀ ਹੋਈ ਬੋਲੀ। ਉਹ ਤਾਂ ਗਵਰਨਰ ਨੂੰ ਮਿਲਣ ਲਈ ਗਿਆ ਸੀ। ਉਸ ਤੋਂ ਬਾਅਦ ਉਸਨੇ ਕੁਝ ਚਿਰ ਲਈ ਐਂਟੀਪੋਵਾ ਦੇ ਘਰ ਜਾਣਾ ਸੀ। ਇਸ ਨਤਾਲੀਆ ਕੋਲ ਕਿਵੇਂ ਪਹੁੰਚ ਗਿਆ? ਹਾਂ ਹਾਂ, ਨਤਾਲੀਆ ਦੇ ਘਰ ਹੀ ਹੈ, ਭਾਵੇਂ ਜਾ ਕੇ ਵੇਖ ਲੈ। ਅਸਲ ਵਿੱਚ ਗਵਰਨਰ ਕਿਧਰੇ ਬਾਹਰ ਗਿਆ ਹੋਇਆ ਸੀ। ਫਿਰ ਉਹ ਐਂਟੀਪੋਵਾ ਕੋਲ ਪਹੁੰਚ ਗਿਆ। ਐਂਟੀਪੋਵਾ ਕੋਲ ਉਸਨੇ ਡਿਨਰ ਕਰਨ ਦਾ ਕਰਨ ਦਾ ਵਾਅਦਾ ਕੀਤਾ। ਉੱਥੇ ਉਹ ਨਤਾਲੀਆ ਦੇ ਕਾਬੂ ਆ ਗਿਆ। ਉਹ ਐਂਟੀਪੋਵਾ ਕੋਲ ਤਾਂ ਚੱਕਰ ਮਾਰਦੀ ਹੀ ਰਹਿੰਦੀ ਹੈ। ਉਹ ਪ੍ਰਿੰਸ ਨੂੰ ਲੰਚ ਕਰਵਾਉਣ ਦੇ ਬਹਾਨੇ ਆਪਣੇ ਨਾਲ ਆਪਣੇ ਘਰ ਲੈ ਗਈ। ਇਸ ਤਰ੍ਹਾਂ ਤੇਰਾ ਪ੍ਰਿੰਸ ਇਸ ਵੇਲੇ ਨਤਾਲੀਆ ਦੇ ਘਰੇ ਬੈਠਾ ਹੈ। ਜਾ ਕੇ ਉਸ ਨੂੰ ਕਾਬੂ ਕਰ ਲੈ, ਜੇ ਕਰ ਸਕਦੀ ਏ ਤਾਂ।
ਪਰ ਉਸਦੇ ਨਾਲ ਤਾਂ ਮਾਸਕਲੀਆਕੋਫ ਹੈ। ਕੀ ਕਿਹਾ? ਮਾਸਕਲੀਆਕੋਫ ਸੱਚਮੁੱਚ ਉਸਦੇ ਨਾਲ ਹੈ। ਉਸ ਨੂੰ ਕਿਉਂ ਤੋਰ ਦਿੱਤਾ? ਉਹ ਸਾਰੇ ਜਣੇ ਬੈਠੇ ਉਸ ਨਾਲ ਤਾਸ਼ ਖੇਡਦੇ ਹੋਣਗੇ ਤੇ ਉਸ ਤੋਂ ਪਹਿਲਾਂ ਕਿ ਉਸ ਨੂੰ ਪਤਾ ਲੱਗੇ ਉਹ ਕਿੱਥੇ ਬੈਠਾ ਹੈ, ਉਸ ਨੂੰ ਸਾਫ਼ ਕਰ ਦੇਣਗੇ। ਤੇ ਉਹ ਨਤਾਲੀਆ ਪ੍ਰਿੰਸ ਨੂੰ ਤੇਰੇ ਵਿਰੁੱਧ ਭੜਕਾ ਰਹੀ ਹੈ। ਉਸ ਨੂੰ ਆਖ ਰਹੀ ਹੈ ਕਿ ਤੂੰ ਉਸ ਉੱਪਰ ਕਬਜ਼ਾ ਜਮਾਉਣਾ ਚਾਹੁੰਦੀ ਹੈ। ਹਾਂ, ਨਤਾਲੀਆ ਇਸ ਤਰ੍ਹਾਂ ਆਖ ਰਹੀ ਹੈ, ਪਰ ਮੈਨੂੰ ਯਕੀਨ ਹੈ ਕਿ ਪ੍ਰਿੰਸ ਨੂੰ ਉਸ ਦੀ ਗੱਲ ਦਾ ਇੱਕ ਵੀ ਸ਼ਬਦ ਸਮਝ ਨਹੀਂ ਆ ਰਿਹਾ। ਉਹ ਬਸ ਉਹਦੇ ਸਾਹਮਣੇ ਬੈਠਾ ਬਿੱਲੀ ਵਾਂਗ ਹਾਂ ਹਾਂ ਕਰੀ ਜਾ ਰਿਹਾ। ਤੈਨੂੰ ਪਤਾ, ਨਤਾਲੀਆ ਨੇ ਆਪਣੀ ਪੰਦਰਾਂ ਸਾਲਾ ਕੁੜੀ ਸੋਨੀਆ ਅਤੇ ਉਸ ਕੋਲ ਰਹਿੰਦੀ ਅਨਾਥ ਕੁੜੀ ਮਾਸ਼ਾ ਨੂੰ ਛੋਟੇ-ਛੋਟੇ ਕੱਪੜੇ ਪਵਾ ਕੇ ਪ੍ਰਿੰਸ ਦੇ ਸਾਹਮਣੇ ਲੈ ਆਂਦਾ ਹੈ। ਉਹਨਾਂ ਦੇ ਸਿਰ ਤੇ ਖੰਭਾਂ ਵਾਲੀਆਂ ਲਾਲ ਟੋਪੀਆਂ ਲਈਆਂ ਹੋਈਆਂ ਹਨ ਅਤੇ ਉਹ ਪ੍ਰਿੰਸ ਦਾ ਦਿਲ ਪਰਚਾਉਣ ਲਈ ਉਸ ਅੱਗੇ ਨੱਚ ਰਹੀਆਂ ਹਨ। ਤੈਨੂੰ ਪਤਾ ਹੈ ਕਿ ਇਸ ਉਮਰ ਵਿੱਚ ਵੀ ਇਸ ਪ੍ਰਿੰਸ ਦੀ ਇਹ ਕਮਜ਼ੋਰੀ ਹੈ। ਉਹ ਉਹਨਾਂ ਕੁੜੀਆਂ ਨੂੰ ਗੰਦੀਆਂ ਅੱਖਾਂ ਨਾਲ ਘੂਰਦਾ ਹੋਇਆ ਚਾਂਬੜਾ ਪਾ ਰਿਹਾ ਹੈ। ਦਿਲਕਸ਼, ਕਮਾਲ ਦੇ ਜਿਸਮ ਨੇ ਉਹਨਾਂ ਦੇ। ਇਹਨਾਂ ਨੇ ਤਾਂ ਇਸ ਬੈਠਕ ਨੂੰ ਨਾਚ ਗਾਣੇ ਦੀ ਸਟੇਜ ਵਿੱਚ ਬਦਲ ਕੇ ਰੱਖ ਦਿੱਤਾ। ਜਦੋਂ ਮੈਂ ਮੈਡਮ ਜਾਜਾ ਜਾਰਨੇ ਦੇ ਸਕੂਲ 'ਚ ਸਾਂ, ਮੇਰੇ ਯਾਦ ਹੈ ਉੱਥੇ ਕਈ ਸ਼ਹਿਜ਼ਾਦੀਆਂ ਵੀ ਮੇਰੇ ਨਾਲ ਸਨ। ਮੈਂ ਉਹਨਾਂ ਸ਼ਹਿਜ਼ਾਦੀਆਂ ਨਾਲ ਸੈਨੇਟਰਾਂ ਤੇ ਕਾਉਂਸਲਰਾਂ ਸਾਹਮਣੇ ਨੱਚਿਆ ਕਰਦੀ ਸਾਂ ਤਾਂ ਚਾਰੇ ਪਾਸੇ ਬੱਲੇ-ਬੱਲੇ ਹੋ ਜਾਂਦੀ ਸੀ। ਇਹ ਨਾਚ ਤਾਂ ਐਵੇਂ ਟੱਪ ਟਪਈਆ ਜਿਹਾ ਹੀ ਹੈ। ਮੈਂ ਇੱਥੇ ਹੋਰ ਨਹੀਂ ਬੈਠ ਸਕਦਾ। ਚਲੋ ਚੱਲੀਏ। ਪਰ ਤੈਨੂੰ ਕਿਵੇਂ ਪਤਾ ਲੱਗਾ? ਕੀ ਤੂੰ ਉਸ ਵੇਲੇ ਨਤਾਲੀਆ ਦੇ ਘਰੇ ਸੀ? ਹਾਂ, ਨਤਾਲੀਆ ਨੇ ਪਿਛਲੇ ਹਫ਼ਤੇ ਮੈਨੂੰ ਆਉਣ ਦਾ ਸੱਦਾ ਦਿੱਤਾ ਸੀ। ਨਾਲ ਹੁਣ ਪ੍ਰਿੰਸ ਤੇ ਵੀ ਇੱਕ ਝਾਤ ਮਾਰਨੀ ਸੀ, ਨਹੀਂ ਤਾਂ ਮੈਂ ਕਿੱਥੇ ਜਾਂਦੀ ਹਾਂ ਉਸ ਦੇ ਘਰੇ। ਚੰਗਾ, ਮੈਂ ਚੱਲਦੀ ਹਾਂ ਮਾਰੀਆ। ਹਾਲੇ ਮੈਂ ਅਕੂਲੀਨਾ ਕੋਲ ਵੀ ਜਾਣਾ ਹੈ ਤੇ ਉਸ ਨੂੰ ਵੀ ਇਹ ਸਾਰੀਆਂ ਗੱਲਾਂ ਸੁਣਾਉਣੀਆਂ ਹਨ। ਤੂੰ ਤਾਂ ਬਸ ਹੁਣ ਦਿਲੋਂ ਪ੍ਰਿੰਸ ਨੂੰ ਅਲਵਿਦਾ ਆਖ ਦੇ। ਉਸ ਨੇ ਨਹੀਂ ਆਉਣਾ ਹੁਣ ਤੇਰੇ ਕੋਲ। ਉਸ ਦੀ ਯਾਦਾਸ਼ਤ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ। ਹੁਣ ਐਂਟੀਪੋਵਾ ਉਸ ਨੂੰ ਆਪਣੇ ਘਰ ਲੈ ਜਾਵੇਗੀ। ਇਹ ਸਾਰੀਆਂ ਜਨਾਨੀਆਂ ਤੇਥੋਂ ਡਰਦੀਆਂ ਹਨ। ਉਹਨਾਂ ਨੂੰ ਡਰ ਹੈ ਕਿ ਤੂੰ ਉਸ ਬੁੱਢੇ ਤੇ ਕਬਜ਼ਾ ਕਰ ਲਵੇਂਗੀ। ਤੂੰ ਸਮਝਦੀ ਏਂ ਨਾ, ਜੀਨਾ ਦੀ ਵਜ੍ਹਾ ਕਾਰਨ। ਕਿੰਨੀ ਮਾੜੀ ਗੱਲ ਹੈ। ਹਾਂ, ਸਭ ਨੂੰ ਪਤਾ ਹੈ। ਮੈਂ ਦੱਸਦੀ ਹਾਂ ਤੈਨੂੰ, ਸਾਰਾ ਸ਼ਹਿਰ ਇਸ ਬਾਰੇ ਗੱਲਾਂ ਕਰ ਰਿਹਾ। ਮਿਸਿਜ਼ ਐਂਟੀਪੋਵਾ ਨੇ ਪ੍ਰਿੰਸ ਨੂੰ ਡਿਨਰ ਲਈ ਆਖ ਦਿੱਤਾ ਤੇ ਫਿਰ ਰਾਤ ਨੂੰ ਉਹ ਪ੍ਰਿੰਸ ਨੂੰ ਆਪਣੇ ਕੋਲ ਹੀ ਰੱਖ ਲਵੇਗੀ। ਉਹ ਤੈਨੂੰ ਹਰਾਉਣ ਲਈ ਅਜਿਹਾ ਕਰ ਰਹੀ ਹੈ। ਮੈਂ ਪਿਛਲੇ ਪਾਸਿਓਂ ਐਂਟੀਪੋਵਾ ਦੇ ਘਰ ਵੱਲ ਝਾਤ ਮਾਰ ਕੇ ਦੇਖਿਆ ਸੀ। ਉੱਥੇ ਤਾਂ ਬੜੇ ਜ਼ੋਰ-ਸ਼ੋਰ ਨਾਲ ਡਿਨਰ ਦੀਆਂ ਤਿਆਰੀਆਂ ਹੋ ਰਹੀਆਂ ਹਨ।
ਰਸੋਈਏ ਪਕਵਾਨ ਬਣਾਉਣ ਦੀ ਤਿਆਰੀ ਵਿੱਚ ਭੱਜੇ ਫਿਰਦੇ ਹਨ। ਸ਼ੈਂਪੇਨ ਦੀਆਂ ਬੋਤਲਾਂ ਸਜਾ ਕੇ ਰੱਖੀਆਂ ਹੋਈਆਂ ਹਨ। ਮੈਂ ਤੈਨੂੰ ਦੱਸਾਂ ਕਿ ਤੂੰ ਉੱਥੇ ਜਾ ਅਤੇ ਐਂਟੀਪੋਵਾ ਦੇ ਘਰੇ ਡਿਨਰ ਲਈ ਜਾਣ ਤੋਂ ਪਹਿਲਾਂ ਹੀ ਤੂੰ ਪ੍ਰਿੰਸ ਨੂੰ ਨਤਾਲੀਆ ਦੇ ਘਰੋਂ ਸਿੱਧਾ ਆਪਣੇ ਘਰ ਲੈ ਆ। ਉਸ ਨੇ ਤੇਰੇ ਨਾਲ ਡਿਨਰ ਦਾ ਵਾਅਦਾ ਪਹਿਲਾਂ ਕੀਤਾ। ਨਾਲੇ ਉਹ ਮਹਿਮਾਨ ਵੀ ਤਾਂ ਤੇਰਾ ਹੀ ਹੈ। ਮੇਰੀਆਂ ਗੱਲਾਂ ਤੇ ਹੱਸੀਂ ਨਾ। ਬੜੀਆਂ ਬੇਕਾਰ ਜਨਾਨੀਆਂ ਨੇ ਇੱਥੋਂ ਦੀਆਂ, ਖਾਸ ਕਰਕੇ ਇਹ ਦਲਾਲ ਦੀ ਤੀਵੀਂ। ਮੈਂ ਵੀ ਆਖਰ ਕਰਨਲ ਦੀ ਬੀਵੀ ਹਾਂ, ਸਭ ਖਬਰ ਰੱਖਦੀ ਹਾਂ। ਚੰਗਾ, ਮੈਂ ਚਲਦੀ ਹਾਂ, ਮੇਰੀ ਬੱਗੀ ਤੁਹਾਡੇ ਬੂਹੇ ਤੇ ਖਲੋਤੀ ਹੈ। ਇਸ ਚੱਲਦੇ ਫਿਰਦੇ ਅਖਬਾਰ ਤੋਂ ਛੁਟਕਾਰਾ ਪਾ ਕੇ ਮਾਰੀਆ ਉਸ ਦੁਆਰਾ ਬਖਸ਼ੀ ਪਰੇਸ਼ਾਨੀ ਬਾਰੇ ਸੋਚਦੀ ਹੋਈ ਕੁਝ ਚਿਰ ਚੁੱਪਚਾਪ ਬੈਠੀ ਸੋਚਦੀ ਰਹੀ। ਉਂਝ ਸੋਫੀਆ ਦਾ ਸੁਭਾਅ ਵਧੀਆ ਤੇ ਵਿਹਾਰਿਕ ਸੀ, ਸਮਾਂ ਬਰਬਾਦ ਕਰਨ ਦੀ ਕੋਈ ਲੋੜ ਨਹੀਂ ਸੀ, ਪਰ ਸਭ ਤੋਂ ਵੱਡੀ ਮੁਸ਼ਕਲ ਦਾ ਹਾਲੇ ਤੱਕ ਕੋਈ ਹੱਲ ਨਹੀਂ ਲੱਭਿਆ ਸੀ। ਮਾਰੀਆ ਨੱਸ ਕੇ ਜੀਨਾ ਦੇ ਕਮਰੇ ਵਿੱਚ ਪਹੁੰਚੀ। ਜੀਨਾ ਸਿਰ ਝੁਕਾਈ ਅਤੇ ਆਪਣੇ ਪੀਲੇ ਹੱਥ ਇਕੱਠੇ ਕਰੀ ਕਮਰੇ ਵਿੱਚ ਚੱਕਰ ਲਗਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। ਉਸ ਨੇ ਮਾਂ ਨੂੰ ਕਮਰੇ ਵਿੱਚ ਵੜਦਿਆਂ ਵੇਖਿਆ। ਉਸ ਨੇ ਛੇਤੀ ਨਾਲ ਆਪਣੇ ਅੱਥਰੂ ਪੂੰਝੇ ਅਤੇ ਇੱਕ ਨਕਲੀ ਜਿਹੀ ਮੁਸਕਾਨ ਆਪਣੇ ਚਿਹਰੇ ਤੇ ਲਿਆਂਦੀ। ਮਾਂ ਦੇ ਕੁਝ ਆਖਣ ਤੋਂ ਪਹਿਲਾਂ ਉਹ ਆਪ ਹੀ ਬੋਲ ਉੱਠੀ, ਮਾਂ, ਤੂੰ ਪਹਿਲਾਂ ਹੀ ਆਪਣਾ ਬਹੁਤ ਸਮਾਂ ਮੇਰੇ ਤੇ ਨਸ਼ਟ ਕਰ ਚੁੱਕੀ ਹੈ, ਪਰ ਤੂੰ ਮੈਨੂੰ ਅੰਨ੍ਹੀ ਨਹੀਂ ਕਰ ਸਕਦੀ। ਮੈਂ ਕੋਈ ਬੱਚੀ ਨਹੀਂ। ਬਿਨਾਂ ਕਿਸੇ ਦੇ ਆਖਣ ਤੇ ਉਸ ਤੇ ਤਰਸ ਖਾ ਕੇ ਧਾਰਮਿਕ ਸਾਧਵੀਆਂ ਵਾਂਗ ਸੇਵਾ ਕਰਨ ਲਈ ਕਹਿਣਾ, ਆਪਣੀ ਕਮੀਨਗੀ ਨੂੰ ਜਾਇਜ਼ ਠਹਿਰਾਉਣ ਲਈ ਠੱਗੀ ਠੋਰੀ ਦੇ ਉਦੇਸ਼ ਨੂੰ ਆਦਰਸ਼ਵਾਦੀ ਉਦੇਸ਼ਾਂ ਨਾਲ ਜੋੜਨਾ, ਇਹ ਸਾਰਾ ਸ਼ਬਦ-ਜਾਲ ਮੈਨੂੰ ਭਰਮਾ ਨਹੀਂ ਸਕਿਆ। ਮੈਂ ਕਿਸੇ ਧੋਖੇ ਦਾ ਸ਼ਿਕਾਰ ਨਹੀਂ ਹੋ ਸਕਦੀ। ਮੈਂ ਦੁਬਾਰਾ ਬੋਲ ਕੇ ਦੱਸ ਰਹੀ ਹਾਂ, ਤੇਰਾ ਇਹ ਸਾਰਾ ਮੱਕੜ ਜਾਲ ਮੈਨੂੰ ਧੋਖਾ ਨਹੀਂ ਦੇ ਸਕਦਾ। ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ ਮਾਂ। ਮੇਰੀ ਬੜੀ ਹੀ ਪਿਆਰੀ ਧੀ ਜੀਨਾ, ਮਾਰੀਆ ਨੇ ਬੜੀ ਚੌਕਸੀ ਨਾਲ ਫਿਰ ਤੋਂ ਗੱਲ ਛੇੜਨ ਦੇ ਇਰਾਦੇ ਨਾਲ ਆਖਿਆ। ਚੁੱਪ ਕਰ ਜਾ ਮਾਂ, ਸਬਰ ਕਰ ਤੇ ਹੁਣ ਮੇਰੀ ਗੱਲ ਸੁਣ। ਤੇਰੇ ਮੱਕੜ ਜਾਲ ਨੂੰ ਪੂਰੀ ਤਰ੍ਹਾਂ ਸਮਝਣ ਦੇ ਬਾਵਜੂਦ ਅਤੇ ਇਸ ਕੰਮ ਪਿੱਛੇ ਤੇਰੇ ਕਮੀਨੇ ਉਦੇਸ਼ਾਂ ਦੀ ਪੂਰੀ ਜਾਣਕਾਰੀ ਰੱਖਣ ਦੇ ਬਾਵਜੂਦ ਮੈਨੂੰ ਤੇਰੀ ਇਹ ਪੇਸ਼ਕਸ਼ ਸਮੁੱਚੇ ਰੂਪ ਵਿੱਚ ਮਨਜ਼ੂਰ ਹੈ। ਸੁਣ ਰਹੀ ਹੈ ਨਾ ਮਾਂ? ਸਮੁੱਚੇ ਰੂਪ ਵਿੱਚ ਮਨਜ਼ੂਰ ਹੈ ਮੈਨੂੰ। ਤੇ ਮੈਂ ਤੇਰੇ ਸਾਹਮਣੇ ਐਲਾਨ ਕਰ ਰਹੀ ਹਾਂ ਕਿ ਮੈਂ ਪ੍ਰਿੰਸ ਨਾਲ ਸ਼ਾਦੀ ਕਰਵਾਉਣ ਲਈ ਤਿਆਰ ਹਾਂ। ਇਸ ਤੋਂ ਵੀ ਅੱਗੇ ਮੈਂ ਤੈਨੂੰ ਇਸ ਸੌਦੇ ਦੀ ਕੀਮਤ ਦੇਣ ਲਈ ਵੀ ਤਿਆਰ ਹਾਂ। ਮੈਂ ਅਜਿਹਾ ਕੁਝ ਕਿਉਂ ਕਰ ਰਹੀ ਹਾਂ, ਇਸ ਬਾਰੇ ਜਾਣਨ ਦੀ ਤੈਨੂੰ ਕੋਈ ਲੋੜ ਨਹੀਂ। ਤੂੰ ਬਸ ਇੰਨਾ ਸ਼ੁਕਰੀਆ ਕਰ ਕਿ ਮੈਂ ਇਸ ਗੱਲ ਲਈ ਸਹਿਮਤ ਹੋ ਗਈ ਹਾਂ। ਮੈਂ ਉਸ ਬੁੱਢੇ ਦੀ ਪੂਰੀ ਸੇਵਾ ਸੰਭਾਲ ਕਰਾਂਗੀ, ਉਸ ਅੱਗੇ ਨੱਚਾਂਗੀ, ਗਾਵਾਂਗੀ।
ਅਤੇ ਉਸ ਨੂੰ ਕਦੇ ਵੀ ਮੇਰੇ ਨਾਲ ਵਿਆਹ ਕਰਵਾਉਣ ਉੱਪਰ ਅਫਸੋਸ ਨਹੀਂ ਹੋਵੇਗਾ। ਪਰ ਇਸ ਸਹਿਮਤੀ ਲਈ ਮੇਰੀ ਇੱਕ ਸ਼ਰਤ ਹੈ ਮਾਂ। ਤੈਨੂੰ ਖੁੱਲ੍ਹ ਕੇ ਦੱਸਣਾ ਪਵੇਗਾ ਕਿ ਇਹ ਸਾਰਾ ਕੁਝ ਕਰਨ ਪਿੱਛੇ ਤੇਰਾ ਕੀ ਉਦੇਸ਼ ਹੈ, ਤੈਨੂੰ ਇਸ ਵਿੱਚੋਂ ਕੀ ਮਿਲੇਗਾ। ਵੇਖ ਮਾਂ, ਮੈਂ ਸ਼ਬਦ ਜਾਲ ਵਾਲੀਆਂ ਲੰਮੀਆਂ-ਲੰਮੀਆਂ ਗੱਲਾਂ ਨਹੀਂ ਸੁਣਨਾ ਚਾਹੁੰਦੀ। ਮੈਨੂੰ ਤਾਂ ਸੌਖੇ ਤੇ ਸਪਸ਼ਟ ਸ਼ਬਦਾਂ ਵਿੱਚ ਆਪਣੀ ਗੱਲ ਦਾ ਜਵਾਬ ਚਾਹੀਦਾ ਹੈ। ਮਾਰੀਆ ਆਪਣੀ ਧੀ ਜੀਨਾ ਦਾ ਅਣਕਿਆਸਿਆ ਅਤੇ ਚਾਣਚੱਕ ਫੈਸਲਾ ਸੁਣ ਕੇ ਹੈਰਾਨ ਰਹਿ ਗਈ। ਹੈਰਾਨੀ ਨੇ ਜਿਵੇਂ ਉਸ ਨੂੰ ਗੂੰਗੀ ਕਰ ਦਿੱਤਾ ਸੀ ਤੇ ਉਹ ਕੁਝ ਚਿਰ ਬਿਨਾਂ ਕੁਝ ਬੋਲਿਆਂ ਧੀ ਦੇ ਮੂੰਹ ਵੱਲ ਵੇਖਦੀ ਰਹੀ। ਉਸ ਨੂੰ ਤਾਂ ਮੂੰਹ ਮੰਗੀ ਮੁਰਾਦ ਮਿਲ ਗਈ ਸੀ। ਉਸ ਦੀਆਂ ਅੱਖਾਂ ਲਿਸ਼ਕਣ ਲੱਗ ਪਈਆਂ। ਜੀਨਾ, ਮੇਰੀ ਪਿਆਰੀ ਧੀ, ਤੂੰ ਮੇਰੀ ਜ਼ਿੰਦਗੀ ਏਂ, ਤੂੰ ਮੇਰੀ। ਇਸ ਤੋਂ ਅੱਗੇ ਉਹ ਬੋਲ ਨਾ ਸਕੀ ਤੇ ਉਸਨੇ ਜੀਨਾ ਨੂੰ ਗਲਵੱਕੜੀ ਵਿੱਚ ਲੈ ਕੇ ਚੁੰਮਣਾ ਸ਼ੁਰੂ ਕਰ ਦਿੱਤਾ। ਪਰ ਜੀਨਾ ਨੇ ਇੱਕਦਮ ਧੱਕਾ ਮਾਰ ਕੇ ਉਸ ਨੂੰ ਪਾਸੇ ਕਰ ਦਿੱਤਾ ਤੇ ਖਰਮੀ ਆਵਾਜ਼ ਵਿੱਚ ਬੋਲੀ, ਮੈਨੂੰ ਇਹਨਾਂ ਜੱਫੀਆਂ ਤੇ ਚੁੰਮੀਆਂ ਦੀ ਕੋਈ ਲੋੜ ਨਹੀਂ ਮਾਂ। ਮੈਨੂੰ ਤਾਂ ਆਪਣੇ ਸਵਾਲ ਦਾ ਜਵਾਬ ਚਾਹੀਦਾ ਤੇ ਉਹ ਵੀ ਸਪਸ਼ਟ ਸ਼ਬਦਾਂ ਵਿੱਚ। ਪਰ ਮੈਂ ਤੈਨੂੰ ਪਿਆਰ ਕਰਦੀ ਹਾਂ ਜੀਨਾ, ਤੇ ਤੂੰ ਮੈਨੂੰ ਇਉਂ ਧੱਕੇ ਮਾਰਦੀ ਏਂ। ਮੈਂ ਤੇਰੀ ਖੁਸ਼ੀ ਲਈ ਹੀ ਸਾਰਾ ਕੁਝ ਕਰ ਰਹੀ ਹਾਂ, ਮੇਰੀ ਬੱਚੀ। ਮਾਰੀਆ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਮਾਰੀਆ ਆਪਣੀ ਧੀ ਨੂੰ ਪਿਆਰ ਤਾਂ ਬੜਾ ਕਰਦੀ ਸੀ, ਪਰ ਆਪਣੇ ਤਰੀਕੇ ਨਾਲ। ਹੁਣ ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਪਿਆਰ ਨੂੰ ਸੱਚਮੁੱਚ ਡੂੰਘਾਈ ਨਾਲ ਮਹਿਸੂਸ ਕੀਤਾ ਸੀ। ਉਧਰ ਜੀਨਾ ਵੀ ਵਿਚਾਰਾਂ ਦੇ ਮਤਭੇਦ ਦੇ ਬਾਵਜੂਦ ਇਹ ਜਾਣਦੀ ਸੀ ਕਿ ਉਹਦੀ ਮਾਂ ਉਹਨੂੰ ਪਿਆਰ ਕਰਦੀ ਹੈ, ਪਰ ਮਾਂ ਦਾ ਪਿਆਰ ਧੀ ਨੂੰ ਨਾਰਾਜ਼ ਹੀ ਕਰਦਾ ਰਿਹਾ ਸੀ। ਇਸ ਵਿੰਗ ਵਲਾਵੇਂ ਵਾਲੇ ਪਿਆਰ ਦੀ ਥਾਂ ਜੇ ਮਾਂ ਉਸ ਨੂੰ ਸਾਦੇ ਤੇ ਸਪਸ਼ਟ ਢੰਗ ਨਾਲ ਨਫ਼ਰਤ ਕਰਦੀ ਤਾਂ ਸਗੋਂ ਸੌਖਾ ਕੰਮ ਹੋਣਾ ਸੀ। ਨਹੀਂ ਨਹੀਂ, ਗੁੱਸਾ ਨਾ ਕਰ ਮਾਂ, ਅਸਲ ਵਿੱਚ ਇਸ ਵੇਲੇ ਮੈਂ ਬੜੇ ਜੋਸ਼ ਵਿੱਚ ਹਾਂ, ਉਸਨੇ ਮਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦਿਆਂ ਹੋਇਆਂ ਕਿਹਾ। ਮੈਂ ਗੁੱਸੇ ਨਹੀਂ ਹਾਂ ਧੀਏ, ਮੈਨੂੰ ਪਤਾ ਹੈ ਤੂੰ ਬਹੁਤ ਘਬਰਾਈ ਹੋਈ ਏਂ। ਤੂੰ ਆਖਦੀ ਏਂ ਕਿ ਤੂੰ ਮੈਥੋਂ ਸਪਸ਼ਟੀਕਰਨ ਲੈਣਾ ਚਾਹੁੰਦੀ ਏਂ। ਠੀਕ ਹੈ, ਮੈਂ ਦੇਵਾਂਗੀ ਸਪਸ਼ਟੀਕਰਨ। ਯਕੀਨ ਕਰ, ਮੈਂ ਬਿਲਕੁਲ ਬੇਬਾਕ ਹੋ ਕੇ ਸਾਰਾ ਕੁਝ ਦੱਸਾਂਗੀ, ਪਰ ਤੈਨੂੰ ਵੀ ਮੇਰੀਆਂ ਗੱਲਾਂ ਤੇ ਭਰੋਸਾ ਕਰਨਾ ਪਵੇਗਾ। ਪਹਿਲੀ ਗੱਲ ਤਾਂ ਇਹ ਹੈ ਕਿ ਹਾਲੇ ਤੱਕ ਕੋਈ ਯੋਜਨਾ ਨਹੀਂ ਬਣਾਈ। ਆਪਣੇ ਦਿਮਾਗ ਵਿੱਚ ਇਹ ਗੱਲ ਵਸਾ ਲੈ ਕਿ ਮੈਂ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਨਹੀਂ ਰਚ ਰਹੀ। ਮੈਂ ਜੋ ਵੀ ਕਰ ਰਹੀ ਹਾਂ, ਬਸ ਤੇਰੇ ਭਲੇ ਲਈ ਕਰ ਰਹੀ ਹਾਂ। ਮੈਨੂੰ ਤਾਂ ਸਗੋਂ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਚੁਗਲਖੋਰ ਜਨਾਨੀਆਂ ਕਿਉਂ ਮੇਰੇ ਕੰਨਾਂ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਪਾ ਰਹੀਆਂ ਹਨ? ਸਾਨੂੰ ਸਾਰਾ ਕੁਝ ਛੇਤੀ-ਛੇਤੀ ਕਰਨਾ ਚਾਹੀਦਾ ਹੈ। ਮੈਂ ਤੇਰੇ ਨਾਲ ਬਿਲਕੁਲ ਖੁੱਲ੍ਹੀ ਗੱਲ ਕਰ ਰਹੀ ਹਾਂ। ਮੈਂ ਤੈਨੂੰ ਕਸਮ ਖਾ ਕੇ ਆਖਦੀ ਹਾਂ ਕਿ ਅਸੀਂ ਇਸ ਕੰਮ ਨੂੰ ਸਿਰੇ ਲਾ ਦਿਆਂਗੇ। ਮੇਰੇ ਵਿਚਾਰ ਮੇਰੀ ਕਾਵਿਮਈ ਸੋਚ ਦਾ ਨਤੀਜਾ ਨਹੀਂ, ਜਿਵੇਂ ਕਿ ਤੂੰ ਕੁਝ ਚਿਰ ਪਹਿਲਾਂ ਆਖਿਆ ਸੀ। ਮੇਰੇ ਵਿਚਾਰ ਯਥਾਰਥ ਉੱਪਰ ਆਧਾਰਿਤ ਹਨ। ਮੈਨੂੰ ਪ੍ਰਿੰਸ ਦੀ ਕਮਜ਼ੋਰ ਸੂਝ ਦਾ ਅਹਿਸਾਸ ਹੈ। ਉਹ ਇੱਕ ਅਜਿਹੀ ਕੈਨਵਸ ਵਰਗਾ ਹੈ ਜਿਸ ਉੱਪਰ ਕੋਈ ਵੀ ਬੰਦਾ ਆਪਣੀ ਮਰਜ਼ੀ ਦੇ ਰੰਗ ਭਰ ਸਕਦਾ ਹੈ। ਜਿਹੜੀ ਸਕੀਮ ਮੈਂ ਤੈਨੂੰ ਦੱਸੀ ਹੈ, ਉਸ ਨੂੰ ਸਿਰੇ ਚੜ੍ਹਾਉਣਾ ਕੋਈ ਔਖਾ ਨਹੀਂ। ਆਪਾਂ ਅੱਜ ਤੋਂ ਹੀ ਕਾਰਵਾਈ ਸ਼ੁਰੂ ਕਰ ਦਿੰਦੇ ਹਾਂ ਤੇ ਇਸ ਦਾ ਮਹੱਤਵਪੂਰਨ ਹਿੱਸਾ ਆਪਾਂ ਅੱਜ ਹੀ ਨਿਬੇੜ ਲੈਂਦੇ ਹਾਂ। ਆਪਾਂ ਪ੍ਰਿੰਸ ਨਾਲ ਸਿੱਧੀ ਗੱਲ ਕਰ ਲੈਂਦੇ ਹਾਂ। ਠੀਕ ਹੈ ਮਾਂ, ਲੈ ਹੁਣ ਇੱਕ ਹੋਰ ਸ਼ਰਤ ਵੀ ਸੁਣ। ਤੈਨੂੰ ਪਤਾ ਹੈ ਕਿ ਮੈਂ ਤੇਰੀ ਗੱਲ ਨਾਲ ਸਹਿਮਤ ਕਿਉਂ ਹੋਈ ਹਾਂ। ਤੈਨੂੰ ਇਹ ਵੀ ਪਤਾ ਹੈ ਕਿ ਦਿਲੋਂ ਮੈਂ ਅਜਿਹਾ ਕਰਨ ਨੂੰ ਠੀਕ ਨਹੀਂ ਸਮਝਦੀ। ਮੈਂ ਇਸ ਨੂੰ ਕਮੀਨਗੀ ਸਮਝਦੀ ਹਾਂ। ਫਿਰ ਵੀ ਮੈਂ ਇਸ ਲਈ ਸਹਿਮਤੀ ਦੇ ਦਿੱਤੀ ਹੈ। ਪਰ ਮੇਰੀ ਸ਼ਰਤ ਹੈ ਕਿ ਜੇ ਕਦੇ ਵੀ ਇਹ ਪਤਾ ਲੱਗ ਗਿਆ ਕਿ ਇਸ ਕੰਮ ਪਿੱਛੇ ਸੱਚਮੁੱਚ ਕੋਈ ਬਹੁਤ ਭਾਰੀ ਕਮੀਨਗੀ ਹੈ, ਕੋਈ ਗੰਦਾ ਮੰਤਵ ਹੈ ਜਾਂ ਕੋਈ ਘਿਨਾਉਣਾ ਸਵਾਰਥ ਹੈ, ਤਾਂ ਮੈਂ ਤੈਨੂੰ ਇੱਕ ਪਾਸੇ ਚਲਾ ਕੇ ਮਾਰਾਂਗੀ। ਮੈਨੂੰ ਪਤਾ ਹੈ ਕਿ ਇਹ ਕੋਈ ਨਵੀਂ ਕਿਸਮ ਦਾ ਘਟੀਆਪਨ ਹੈ। ਮੈਂ ਹਾਮੀ ਭਰ ਤਾਂ ਦਿੱਤੀ ਹੈ, ਪਰ ਮੈਨੂੰ ਹਾਲੇ ਵੀ ਡਰ ਹੈ ਕਿ ਇਸ ਸਕੀਮ ਦੇ ਥੱਲੇ ਕੋਈ ਗੰਦੀ ਦਲਦਲ ਜ਼ਰੂਰ ਹੈ। ਪਰ ਹੁਣ ਤਾਂ ਮੈਂ ਇਸ ਯੋਜਨਾ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਹੀ ਕਰ ਲਿਆ ਹੈ। ਫਿਰ ਵੀ ਮੈਂ ਤੈਨੂੰ ਚੇਤਾਵਨੀ ਦੇ ਰਹੀ ਹਾਂ। ਪਰ ਇਸ ਵਿੱਚ ਘਟੀਆਪਨ ਕਿੱਥੇ ਹੈ ਜੀਨਾ? ਮਾਰੀਆ ਨੇ ਡਰਦਿਆਂ ਡਰਦਿਆਂ ਕਿਹਾ। ਇਹ ਸਿਰਫ ਲਾਭ ਖੱਟਣ ਲਈ ਸ਼ਾਦੀ ਕਰਨ ਦਾ ਸਿੱਧਾ ਜਿਹਾ ਮਾਮਲਾ ਹੈ। ਹਰ ਕੋਈ ਇੰਜ ਹੀ ਕਰਦਾ ਹੈ। ਇਸ ਮਾਮਲੇ ਨੂੰ ਇਸ ਨਜ਼ਰੀਏ ਤੋਂ ਵੇਖੇਂਗੀ ਤਾਂ ਤੈਨੂੰ ਮਹਿਸੂਸ ਹੋਵੇਗਾ ਕਿ ਇਹ ਤਾਂ ਕੋਈ ਖਾਸ ਗੱਲ ਹੈ ਹੀ ਨਹੀਂ, ਇਹ ਤਾਂ ਸਗੋਂ ਚੰਗੀ ਗੱਲ ਹੈ। ਮਾਂ, ਮੇਰੇ ਨਾਲ ਚਲਾਕੀਆਂ ਕਰਨ ਦੀ ਕੋਸ਼ਿਸ਼ ਨਾ ਕਰ। ਇਹ ਨਾ ਸਮਝ ਕਿ ਮੈਂ ਹਰ ਗੱਲ ਲਈ ਸਹਿਮਤੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਹੋਰ ਕੀ ਚਾਹੁੰਦੀ ਹੈ ਤੂੰ ਮੈਥੋਂ? ਜੇ ਮੈਂ ਚੀਜ਼ਾਂ ਨੂੰ ਉਹਨਾਂ ਦੇ ਅਸਲੀ ਨਾਵਾਂ ਨਾਲ ਬੁਲਾਉਂਦੀ ਹਾਂ ਤਾਂ ਪਰੇਸ਼ਾਨ ਕਿਉਂ ਹੁੰਦੀ ਏਂ? ਤੇ ਇੱਕ ਕੌੜੀ ਮੁਸਕਾਨ ਜੀਨਾ ਦੇ ਹੋਂਠਾਂ ਤੇ ਫੈਲ ਗਈ। ਬਹੁਤ ਅੱਛਾ, ਬਹੁਤ ਅੱਛਾ ਧੀਏ। ਚਲੋ ਇੱਕ ਗੱਲ ਤਾਂ ਵਧੀਆ ਹੈ ਕਿ ਭਾਵੇਂ ਵਿਚਾਰਾਂ ਪੱਖੋਂ ਸਾਡੇ ਵਿੱਚ ਮਤਭੇਦ ਹੈ, ਪਰ ਫਿਰ ਵੀ ਅਸੀਂ ਇੱਕ ਦੂਜੇ ਨੂੰ ਪਸੰਦ ਕਰਦੀਆਂ ਹਾਂ। ਪਰ ਜੇ ਤੂੰ ਮੇਰੀ ਕਾਰਜ ਪ੍ਰਣਾਲੀ ਤੋਂ ਡਰਦੀ ਏਂ ਅਤੇ ਤੈਨੂੰ ਸ਼ੱਕ ਹੈ ਕਿ ਇਸ ਵਿੱਚ ਕੋਈ ਮਾੜਾਪਨ ਜਾਂ ਕਮੀਨਾਪਨ ਹੋਵੇਗਾ, ਤਾਂ ਇਹ ਸਾਰਾ ਕੁਝ ਮੇਰੇ ਤੇ ਛੱਡ ਦੇ। ਮੈਂ ਗਰੰਟੀ ਲੈਂਦੀ ਹਾਂ ਕਿ ਇਸ ਵਿੱਚ ਕੋਈ ਮਾੜੀ ਗੱਲ ਤੇਰੇ ਤੱਕ ਨਹੀਂ ਪਹੁੰਚੇਗੀ।
ਤੇਰੇ ਹੱਥ ਸੁੱਚੇ ਹੀ ਰਹਿਣਗੇ, ਮੇਰੇ ਤੇ ਭਰੋਸਾ ਰੱਖ। ਸਾਰਾ ਕੁਝ ਸਹੀ ਚੱਲੇਗਾ, ਸਭ ਕੁਝ ਸਪਸ਼ਟ ਰਹੇਗਾ। ਕਿਸੇ ਗੱਲ ਦਾ ਕੋਈ ਵੀ ਲੁਕੋ ਨਹੀਂ ਰੱਖਿਆ ਜਾਵੇਗਾ ਤੇ ਨਾ ਹੀ ਕੋਈ ਸਾਜ਼ਿਸ਼ ਰਚੀ ਜਾਵੇਗੀ। ਲੋਕੀ ਗੱਲਾਂ ਬਣਾਉਣਗੇ ਤਾਂ ਬਣਾਉਂਦੇ ਰਹਿਣ, ਅਸੀਂ ਇੱਥੇ ਰਹਾਂਗੇ ਹੀ ਨਹੀਂ। ਅਸੀਂ ਸ਼ਹਿਰ ਛੱਡ ਕੇ ਕਿਧਰੇ ਹੋਰ ਚਲੇ ਜਾਵਾਂਗੇ। ਇਹਨਾਂ ਲੋਕਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਤੂੰ ਤਾਂ ਬੜੀ ਸਵੈਮਾਨੀ ਲੜਕੀ ਏਂ, ਤੂੰ ਕਿਸੇ ਤੋਂ ਕਿਉਂ ਡਰਦੀ ਏਂ? ਮੈਂ ਕਿਸੇ ਤੋਂ ਨਹੀਂ ਡਰਦੀ, ਪਰ ਤੂੰ ਹਾਲੇ ਤੱਕ ਮੈਨੂੰ ਭੋਰਾ ਵੀ ਨਹੀਂ ਸਮਝ ਸਕੀ ਮਾਂ, ਜੀਨਾ ਨੇ ਗੁੱਸੇ ਭਰੀ ਸੁਰ ਵਿੱਚ ਕਿਹਾ। ਠੀਕ ਹੈ ਬੇਟੀ, ਪਰ ਮੇਰੇ ਤੇ ਗੁੱਸਾ ਨਾ ਹੋ। ਮੈਂ ਤਾਂ ਬਸ ਇਸ ਕਰਕੇ ਆਖਿਆ ਸੀ ਕਿਉਂਕਿ ਇੱਥੇ ਵਿਅੰਗ ਕੱਸਣ ਵਾਲੇ ਤੇ ਦੂਜਿਆਂ ਤੇ ਚਿੱਕੜ ਸੁੱਟਣ ਵਾਲੇ ਬੜੇ ਲੋਕ ਹਨ। ਤੂੰ ਜ਼ਿੰਦਗੀ 'ਚ ਪਹਿਲੀ ਵਾਰ ਅਜਿਹਾ ਕੰਮ ਕਰਨ ਲੱਗੀ ਏਂ ਜੋ ਤੈਨੂੰ ਕਮੀਨਾ ਕੰਮ ਜਾਪਦਾ ਹੈ, ਪਰ ਜੇ ਦੂਜੇ ਨਜ਼ਰੀਏ ਤੋਂ ਵੇਖਿਆ ਜਾਵੇ ਤਾਂ ਇਹ ਵਧੀਆ ਕੰਮ ਵੀ ਹੈ। ਇਹ ਗੱਲ ਮੈਂ ਤੇਰੇ ਸਾਹਮਣੇ ਸਾਬਤ ਕਰ ਦਿਆਂਗੀ। ਅਸਲ ਵਿੱਚ ਕੋਈ ਵੀ ਗੱਲ ਇਸ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਉਸ ਨੂੰ ਕਿਸ ਨਜ਼ਰ ਨਾਲ ਵੇਖਦੇ ਹੋ। ਇਹ ਸਾਬਤ ਕਰਨ ਤੇ ਸਬੂਤ ਦੇਣ ਦੀਆਂ ਗੱਲਾਂ ਛੱਡ ਦੇ ਮਾਂ, ਤੇਰੇ ਪਹਿਲਾਂ ਦੇ ਬੜੇ ਸਬੂਤ ਪਏ ਨੇ ਮੇਰੇ ਕੋਲ, ਜੀਨਾ ਫਰਸ਼ ਤੇ ਪੈਰ ਮਾਰਦੀ ਹੋਈ ਚੀਕੀ। ਚੱਲ ਛੱਡ ਧੀਏ, ਮੈਂ ਕੁਝ ਨਹੀਂ ਕਹਿੰਦੀ, ਮਾਫ਼ ਕਰ ਦੇ ਮੈਨੂੰ। ਮੈਂ ਹੁਣ ਕੁਝ ਨਹੀਂ ਕਹਿੰਦੀ। ਦੋਵਾਂ ਵਿੱਚ ਫਿਰ ਤੋਂ ਖਾਮੋਸ਼ੀ ਛਾ ਗਈ। ਮਾਰੀਆ ਨੇ ਜੀਨਾ ਦੀਆਂ ਅੱਖਾਂ ਵਿੱਚ ਇਉਂ ਵੇਖਿਆ ਜਿਵੇਂ ਕੋਈ ਕਤੂਰਾ ਆਪਣੀ ਮਾਲਕਣ ਦੀਆਂ ਅੱਖਾਂ ਵਿੱਚ ਵੇਖਦਾ ਹੈ। ਤੂੰ ਕਿਉਂ ਇਹੋ ਜਿਹੇ ਕੰਮ ਕਰਦੀ ਏਂ ਮਾਂ, ਜਿਨ੍ਹਾਂ ਨਾਲ ਸ਼ਰਮਿੰਦਗੀ ਉਠਾਉਣੀ ਪਵੇ? ਮੈਨੂੰ ਤਾਂ ਇੱਥੇ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ, ਤੈਨੂੰ ਹੀ ਗੱਲਾਂ ਸੁਣਨੀਆਂ ਪੈਣਗੀਆਂ। ਤੂੰ ਕੋਈ ਫਿਕਰ ਨਾ ਕਰ ਮੇਰੀ ਬੱਚੀ, ਅਜਿਹੀਆਂ ਗੱਲਾਂ ਨੂੰ ਆਪਣੇ ਦਿਮਾਗ ਚੋਂ ਕੱਢ ਦੇ। ਮੈਂ ਵੀ ਇਹਨਾਂ ਲੋਕਾਂ ਨੂੰ ਕੀ ਸਮਝਦੀ ਹਾਂ। ਮੈਂ ਆਪਣੀ ਕੋਸ਼ਿਸ਼ ਨਾਲ ਹਰ ਮੁਕੰਮਲ ਹੱਲ ਕਰਦੀ ਆਈ ਹਾਂ। ਹੁਣ ਆਪਾਂ ਸਭ ਤੋਂ ਪਹਿਲਾ ਕੰਮ ਇਹ ਕਰਨਾ ਹੈ ਕਿ ਛੇਤੀ ਤੋਂ ਛੇਤੀ ਪ੍ਰਿੰਸ ਨੂੰ ਇਕੱਲਾ ਵੇਖ ਕੇ ਉਹਦੇ ਨਾਲ ਗੱਲ ਕਰਨੀ ਹੈ। ਇਹ ਸਾਡਾ ਮੁੱਢਲਾ ਕਦਮ ਹੋਵੇਗਾ, ਕਿਉਂਕਿ ਬਾਕੀ ਦੇ ਕਦਮ ਸਾਨੂੰ ਇਸ ਦੇ ਮੁਤਾਬਕ ਹੀ ਚੱਕਣੇ ਪੈਣਗੇ। ਉਂਝ ਤਾਂ ਨਤੀਜੇ ਦਾ ਮੈਨੂੰ ਪਹਿਲਾਂ ਹੀ ਅੰਦਾਜ਼ਾ ਹੈ, ਸਾਰੇ ਲੋਕ ਸਾਡੇ ਵਿਰੁੱਧ ਉੱਠ ਖਲੋਣਗੇ, ਪਰ ਮੈਂ ਆਪੇ ਉਹਨਾਂ ਨੂੰ ਬੰਦੋਬਸਤ ਕਰ ਲਵਾਂਗੀ। ਬਸ ਮੈਨੂੰ ਮਾਸਕਲੀਆਕੋਫ ਤੋਂ ਜ਼ਰਾ ਪਰੇਸ਼ਾਨੀ ਹੈ। ਮਾਸਕਲੀਆਕੋਫ, ਜੀਨਾ ਨੇ ਵੀ ਪਰੇਸ਼ਾਨੀ ਜਿਹੀ ਨਾਲ ਕਿਹਾ। ਹਾਂ, ਪਰ ਤੂੰ ਡਰ ਨਾ ਜੀਨਾ, ਮੈਂ ਵਾਅਦਾ ਕਰਦੀ ਹਾਂ ਕਿ ਮੈਂ ਉਸ ਨੂੰ ਕੁਝ ਇਸ ਤਰ੍ਹਾਂ ਨਾਲ ਸੈੱਟ ਕਰ ਲਵਾਂਗੀ ਕਿ ਉਹ ਪਰੇਸ਼ਾਨੀ ਖੜ੍ਹੀ ਕਰਨ ਦੀ ਥਾਂ ਸਗੋਂ ਇਸ ਕੰਮ ਵਿੱਚ ਸਾਡਾ ਸਾਥ ਦੇਵੇਗਾ। ਤੂੰ ਹਾਲੇ ਮੈਨੂੰ ਚੰਗੀ ਤਰ੍ਹਾਂ ਨਾਲ ਜਾਣਦੀ ਨਹੀਂ ਜੀਨਾ। ਜਦੋਂ ਅੱਜ ਸਵੇਰੇ ਇਹ ਬੁੱਢਾ ਪ੍ਰਿੰਸ ਆਪਣੇ ਘਰ ਆਇਆ ਸੀ, ਇਹ ਵਿਚਾਰ ਉਦੋਂ ਹੀ ਮੇਰੇ ਦਿਮਾਗ ਵਿੱਚ ਆ ਗਿਆ ਸੀ। ਬਸ ਇਹ ਕਿਸਮਤ ਦੀ ਗੱਲ ਹੈ ਕਿ ਉਸਨੇ ਆਪਣੇ ਘਰੇ ਆਉਣਾ ਸੀ ਤੇ ਮੇਰੇ ਦਿਮਾਗ ਵਿੱਚ ਇਹ ਵਿਚਾਰ ਆਉਣਾ ਸੀ। ਪਿਆਰੀ ਜੀਨਾ, ਜੋ ਕੁਝ ਤੂੰ ਕਰਨ ਜਾ ਰਹੀ ਏਂ, ਉਸ ਲਈ ਸੰਗਣ ਜਾਂ ਡਰਨ ਦੀ ਕੋਈ ਲੋੜ ਨਹੀਂ। ਅਜਿਹੇ ਬੰਦੇ ਨਾਲ ਸ਼ਾਦੀ ਕਰਵਾਉਣ ਵਿੱਚ ਕੀ ਮਾੜੀ ਗੱਲ ਹੈ ਜਿਸ ਨੂੰ ਤੁਸੀਂ ਪਸੰਦ ਨਹੀਂ ਕਰਦੇ? ਤੇਰੀ ਪ੍ਰਿੰਸ ਨਾਲ ਸ਼ਾਦੀ ਅਸਲੀ ਸ਼ਾਦੀ ਨਹੀਂ ਹੋਵੇਗੀ, ਬਸ ਇੱਕ ਘਰੇਲੂ ਸੰਧੀ ਹੀ ਹੋਵੇਗੀ। ਇਸ ਸ਼ਾਦੀ ਤੋਂ ਉਹ ਬੁੱਢਾ ਬੜਾ ਕੁਝ ਖੱਟੇਗਾ। ਉਸ ਨੂੰ ਇਸ ਸ਼ਾਦੀ ਨਾਲ ਅਕਹਿ ਅਤੇ ਅਮਿੱਟ ਖੁਸ਼ੀ ਮਿਲੇਗੀ। ਓ ਜੀਨਾ, ਅੱਜ ਤੂੰ ਕਿੰਨੀ ਪਿਆਰੀ ਦਿਸਦੀ ਏਂ। ਇਹੋ ਜਿਹੇ ਪਿਆਰੇ ਹੱਥ ਨੂੰ ਕੌਣ ਨਹੀਂ ਚੁੰਮਣਾ ਚਾਹੇਗਾ? ਤੇ ਮਾਰੀਆ ਨੇ ਆਪਣੀ ਧੀ ਦਾ ਹੱਥ ਚੁੰਮ ਲਿਆ। ਤੇਰੇ ਵਿੱਚ ਮੇਰਾ ਹੀ ਖੂਨ ਹੈ ਜੀਨਾ, ਤੂੰ ਮੇਰਾ ਸਾਥ ਦੇਵੇਂਗੀ ਨਾ? ਤੂੰ ਆਪਣੀ ਬੁੱਢੀ ਮਾਂ ਨੂੰ ਨਿਰਾਸ਼ ਨਹੀਂ ਕਰ ਸਕਦੀ। ਅਸੀਂ ਪਹਿਲਾਂ ਵੀ ਕਿੰਨੀ ਵਾਰ ਲੜੀਆਂ ਝਗੜੀਆਂ ਹਾਂ, ਪਰ ਦੁਨੀਆ ਵਿੱਚ ਤੇਰੀ ਸਭ ਤੋਂ ਨੇੜਲੀ ਦੋਸਤ ਤੇਰੀ ਮਾਂ ਹੀ ਰਹੀ ਹੈ। ਠੀਕ ਹੈ ਨਾ ਜੀਨਾ? ਮਾਂ, ਜੇ ਤੂੰ ਕੁਝ ਕਰਨ ਦਾ ਇਰਾਦਾ ਕਰ ਲਿਆ ਹੈ ਤਾਂ ਫਟਾਫਟ ਕਰ ਲੈ, ਆਪਣਾ ਸਮਾਂ ਖਰਾਬ ਨਾ ਕਰ, ਜੀਨਾ ਨੇ ਬੇਸਬਰੀ ਨਾਲ ਕਿਹਾ। ਸੱਚਮੁੱਚ ਹੁਣ ਕੁਝ ਕਰਨ ਦਾ ਟਾਈਮ ਹੈ। ਮੈਂ ਇੱਥੇ ਗੱਲਾਂ ਮਾਰ ਰਹੀ ਹਾਂ ਤੇ ਉੱਧਰ ਉਹ ਪ੍ਰਿੰਸ ਨੂੰ ਮੇਰੇ ਨਾਲੋਂ ਤੋੜਨ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਹਨ। ਮੈਨੂੰ ਹੁਣੇ ਜਾਣਾ ਚਾਹੀਦਾ ਹੈ। ਮੈਂ ਉਹਨਾਂ ਨੂੰ ਲੱਭਾਂਗੀ ਤੇ ਪ੍ਰਿੰਸ ਨੂੰ ਆਪਣੇ ਨਾਲ ਲਿਆਵਾਂਗੀ। ਉਹ ਰੁਕਾਵਟ ਪਾਉਣਗੇ ਤਾਂ ਜ਼ਬਰਦਸਤੀ ਲੈ ਕੇ ਜਾਵਾਂਗੀ। ਚੰਗਾ, ਮੈਂ ਚੱਲਦੀ ਹਾਂ ਜੀਨਾ, ਅਲਵਿਦਾ। ਡਰੀਂ ਨਾ ਤੇ ਨਾ ਹੀ ਉਦਾਸ ਹੋਵੀਂ, ਸਭ ਠੀਕ ਹੋ ਜਾਵੇਗਾ। ਚੰਗਾ, ਅਲਵਿਦਾ। ਮਾਰੀਆ ਨੇ ਜੀਨਾ ਉੱਪਰ ਕਰਾਸ ਦਾ ਨਿਸ਼ਾਨ ਬਣਾਇਆ ਤੇ ਕਮਰੇ ਚੋਂ ਬਾਹਰ ਨਿਕਲ ਗਈ। ਜਾਂਦੇ ਜਾਂਦੇ ਉਹ ਇੱਕ ਪਲ ਲਈ ਸ਼ੀਸ਼ੇ ਅੱਗੇ ਰੁਕੀ, ਆਪਣੇ ਆਪ ਨੂੰ ਵੇਖਿਆ ਤੇ ਫਿਰ ਛੇਤੀ ਨਾਲ ਬਾਹਰ ਜਾ ਕੇ ਆਪਣੀ ਬੱਗੀ ਵਿੱਚ ਜਾ ਬੈਠੀ। ਉਸ ਦੀ ਬੱਗੀ ਮਾਰਡਾਸ਼ੋਫ ਦੀਆਂ ਗਲੀਆਂ ਵਿੱਚ ਦੌੜਨ ਲੱਗੀ। ਮਾਰੀਆ ਬੜਾ ਸ਼ਾਹੀ ਜੀਵਨ ਜਿਉਂਦੀ ਸੀ ਤੇ ਉਸ ਦੀ ਸ਼ਾਨਦਾਰ ਬੱਗੀ ਹਮੇਸ਼ਾ ਤਿਆਰ ਰਹਿੰਦੀ ਸੀ। ਨਹੀਂ ਨਹੀਂ ਪਿਆਰਿਓ, ਤੁਸੀਂ ਹੁਣ ਪ੍ਰਿੰਸ ਨੂੰ ਮੈਥੋਂ ਲੁਕਾ ਕੇ ਨਹੀਂ ਰੱਖ ਸਕਦੇ, ਬੱਗੀ ਵਿੱਚ ਘੁੰਮਦਿਆਂ ਉਸਨੇ ਸੋਚਿਆ। ਜੀਨਾ ਨੇ ਹਾਂ ਕਰ ਦਿੱਤੀ ਹੈ, ਮੇਰਾ ਅੱਧਾ ਕੰਮ ਹੋ ਗਿਆ। ਓ ਜੀਨਾ, ਤੇਰੀ ਕਲਪਨਾ ਸ਼ਕਤੀ ਬੜੀ ਕਮਾਲ ਦੀ ਹੈ। ਤੇ ਮੈਂ ਵੀ ਕਮਾਲ ਦੀਆਂ ਕਾਲਪਨਿਕ ਮੂਰਤਾਂ ਉਹਦੇ ਅੱਗੇ ਰੱਖੀਆਂ। ਆਖਰ ਵਿੱਚ ਉਹ ਪਿਘਲ ਹੀ ਗਈ। ਕਿੰਨੀ ਸੋਹਣੀ ਲੱਗਦੀ ਸੀ ਅੱਜ ਜੀਨਾ। ਜੇ ਕਿਤੇ ਮੈਂ ਉਹਦੇ ਜਿੰਨੀ ਸੋਹਣੀ ਹੁੰਦੀ ਤਾਂ ਮੈਂ ਅੱਧੇ ਯੂਰਪ ਨੂੰ ਆਪਣੇ ਪਿੱਛੇ ਲਾਇਆ ਹੋਣਾ ਸੀ। ਪਰ ਥੋੜ੍ਹਾ ਉਡੀਕਣ ਦੀ ਲੋੜ ਹੈ, ਸਾਰਾ ਕੁਝ ਠੀਕ ਹੋ ਜਾਵੇਗਾ। ਉਹ ਸ਼ੇਕਸਪੀਅਰ ਦਾ ਚੇਲਾ ਕਿਸੇ ਹੋਰ ਦੁਨੀਆ ਵਿੱਚ ਉਡਾਰੀ ਮਾਰ ਜਾਵੇਗਾ। ਜੀਨਾ ਸ਼ਹਿਜ਼ਾਦੀ ਬਣ ਜਾਵੇਗੀ। ਜੋ ਕੁਝ ਹੋਣਾ ਹੈ ਉਸ ਬਾਰੇ ਨਾ ਸ਼ਹਿਰ ਵਾਲਿਆਂ ਨੂੰ ਪਤਾ ਹੈ ਤੇ ਨਾ ਜੀਨਾ ਨੂੰ। ਇਸ ਬੁੱਢੇ ਦੇ ਮਰਨ ਦੀ ਦੇਰ ਹੈ, ਮੇਰੀ ਧੀ ਕਿਸੇ ਸ਼ਹਿਜ਼ਾਦੀ ਵਰਗੀ ਹੋਵੇਗੀ।
ਤੇ ਮੈਂ ਕਿਸੇ ਰਾਣੀ ਵਰਗੀ। ਫਿਰ ਮੈਂ ਆਪਣੀ ਧੀ ਦਾ ਵਿਆਹ ਕਿਸੇ ਰਿਆਸਤ ਦੇ ਸ਼ਹਿਜ਼ਾਦੇ ਨਾਲ ਰਚਾਵਾਂਗੀ। ਮੈਨੂੰ ਬਸ ਇਸ ਗੱਲ ਤੋਂ ਡਰ ਲੱਗਦਾ ਹੈ ਕਿ ਕਿਧਰੇ ਮੈਂ ਜੀਨਾ ਤੋਂ ਲੋੜ ਤੋਂ ਵੱਧ ਵਿਸ਼ਵਾਸ ਤਾਂ ਨਹੀਂ ਕਰ ਰਹੀ, ਕਿਤੇ ਮੈਂ ਆਪਣੀ ਭਾਵੁਕਤਾ ਲੋੜੋਂ ਵੱਧ ਤਾਂ ਨਹੀਂ ਵਹਾ ਦਿੱਤੀ। ਮੈਂ ਜੀਨਾ ਲਈ ਚਿੰਤਾਤੁਰ ਹਾਂ। ਇੰਜ ਬੱਗੀ ਵਿੱਚ ਬੈਠੀ ਮਾਰੀਆ ਕਲਪਨਾ ਜਗਤ ਵਿੱਚ ਵਿਚਰ ਰਹੀ ਸੀ। ਮਾਰੀਆ ਦੇ ਜਾਣ ਤੋਂ ਬਾਅਦ ਜੀਨਾ ਇਕੱਲੀ ਰਹਿ ਗਈ ਸੀ। ਉਹ ਉਸੇ ਤਰ੍ਹਾਂ ਨੀਵੀਂ ਪਾਈ ਅਤੇ ਹੱਥ ਇਕੱਠੇ ਕਰੀ ਕਮਰੇ ਵਿੱਚ ਚੱਕਰ ਲਗਾ ਰਹੀ ਸੀ। ਉਸ ਨੇ ਬੜਾ ਕੁਝ ਸੋਚਣਾ ਸੀ। ਉਸ ਦੇ ਦਿਮਾਗ ਵਿੱਚ ਵਾਰ-ਵਾਰ ਇੱਕੋ ਫਿਕਰਾ ਗੂੰਜ ਰਿਹਾ ਸੀ, ਹਾਲੇ ਸਮਾਂ ਹੈ, ਹਾਲੇ ਸਮਾਂ ਹੈ, ਹਾਲੇ ਵੀ ਸਮਾਂ ਹੈ। ਇਸ ਬੇਚੈਨੀ ਦਾ ਅਰਥ ਸੀ। ਦੋ ਅੱਥਰੂ ਉਸ ਦੀਆਂ ਪਲਕਾਂ ਤੇ ਲਟਕਣ ਲੱਗੇ, ਪਰ ਉਸਨੇ ਇਹਨਾਂ ਅੱਥਰੂਆਂ ਨੂੰ ਪੂੰਝਣ ਦਾ ਕੋਈ ਯਤਨ ਨਾ ਕੀਤਾ। ਮਾਰੀਆ ਜੀਨਾ ਬਾਰੇ ਤਾਂ ਐਵੇਂ ਬੇਕਾਰ ਵਿੱਚ ਚਿੰਤਾ ਕਰ ਰਹੀ ਸੀ। ਉਸ ਦੀ ਧੀ ਨੇ ਪੂਰੀ ਤਰ੍ਹਾਂ ਨਾਲ ਮਨ ਬਣਾ ਲਿਆ ਸੀ। ਉਸ ਦੀ ਧੀ ਤਿਆਰ ਸੀ, ਭਾਵੇਂ ਕੁਝ ਵੀ ਹੋਵੇ, ਉਹ ਤਿਆਰ ਸੀ। ਵਿਧਵਾ ਨਸਤਾਸੀਆ ਹਨੇਰੇ ਕਮਰੇ ਵਿੱਚ ਲੁੱਕ ਕੇ ਚਾਬੀ ਵਾਲੀ ਮੋਰੀ ਵਿੱਚੋਂ ਦੀ ਉਸੇ ਤਰ੍ਹਾਂ ਸਾਰਾ ਕੁਝ ਵੇਖ ਰਹੀ ਸੀ। ਥੋੜਾ ਚਿਰ ਉਡੀਕੋ, ਵਿਧਵਾ ਨੇ ਹਨੇਰੇ ਕਮਰੇ ਚੋਂ ਨਿਕਲਦਿਆਂ ਆਪਣੇ ਆਪ ਨੂੰ ਕਿਹਾ, ਇਹ ਮਾਂ ਧੀ ਤਾਂ ਮੇਰੇ ਨਾਲੋਂ ਵੀ ਬਾਜ਼ੀ ਮਾਰ ਗਈਆਂ। ਮੈਂ ਤਾਂ ਉਸ ਬੁੱਢੇ ਪ੍ਰਿੰਸ ਨਾਲ ਆਪਣਾ ਵਿਆਹ ਰਚਾਉਣ ਬਾਰੇ ਸੋਚ ਰਹੀ ਸੀ। ਮੈਂ ਤਾਂ ਆਪਣੇ ਲਈ ਦੁਲਹਨ ਵਾਲੇ ਕੱਪੜਿਆਂ ਦੀ ਚੋਣ ਕਰਨ ਬਾਰੇ ਸੋਚ ਰਹੀ ਸੀ। ਮੈਂ ਤਾਂ ਸੋਚਿਆ ਸੀ ਕਿ ਪ੍ਰਿੰਸ ਮੇਰੇ ਕਬਜ਼ੇ ਵਿੱਚ ਆ ਜਾਵੇਗਾ। ਕਿੰਨੀ ਮੂਰਖ ਸਾਂ ਮੈਂ। ਨੀ ਮਾਰੀਆ ਅਲੈਗਜ਼ੈਂਡਰੋਵਨਾ, ਬੜੀ ਕਮੀਨੀ ਨਿਕਲੀ ਤੂੰ। ਮੈਂ ਤੈਥੋਂ ਸਿਰਫ ਦੋ ਸੌ ਰੂਬਲ ਲੈ ਕੇ ਤੇਰੀ ਧੀ ਦਾ ਪ੍ਰੇਮ ਪੱਤਰ ਵਾਪਸ ਲੈ ਕੇ ਦਿੱਤਾ। ਇਹ ਪੱਤਰ ਮੈਨੂੰ ਆਪਣੇ ਹੱਥਾਂ ਨਾਲ ਡੈਸਕ ਤੋੜ ਕੇ ਕੱਢਣਾ ਪਿਆ ਸੀ। ਤੂੰ ਮੇਰੇ ਨਾਲ ਹੀ ਧੋਖਾ ਕਰ ਰਹੀ ਹੈ। ਹੁਣ ਮੈਂ ਵੀ ਦੱਸਾਂਗੀ ਕਿ ਨਸਤਾਸੀਆ ਪੀਟਰੋਵਨਾ ਕੀ ਚੀਜ਼ ਹੈ। ਤੁਸੀਂ ਦੋਵੇਂ ਚੰਗੀ ਤਰ੍ਹਾਂ ਮੇਰੇ ਹੱਥ ਵੇਖ ਲਓਗੀਆਂ, ਬਸ ਵੇਖਦੀਆਂ ਜਾਓ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।